ਬਾਈ, ਇਹਨਾਂ ਦੋ ਭੈਣ ਭਰਾਵਾਂ ਦੇ ਬਾਰੇ ਗੱਲ ਕਰਾਂਗੇ ਆਪਾਂ ਬਾਅਦ ਚ, ਪਹਿਲਾਂ ਇਹ ਵੀਡੀਓ ਸੁਣੋ ਤੁਸੀਂ, ਛੋਟੀ ਜੀ ਵੀਡੀਓ, ਤੇ ਇਹ ਪਹਿਲਾਂ ਦੇਖੋ ਤੁਸੀਂ, ਫਿਰ ਆਪਾਂ ਗੱਲ ਕਰਦੇ ਹਾਂ।
ਸ਼ਰਟ ਦਵਾਣੀ ਇਹਨਾਂ ਨੂੰ, ਸਿਸਟਰ ਲਿਖਿਆ ਹੋਇਆ ਇੱਥੇ, ਇੱਥੇ ਲਿਖਿਆ ਹੋਇਆ ਬ੍ਰਦਰ। ਲੋਕੀ ਸਾਰੇ ਸਮਝੀ ਜਾ ਰਹੇ ਨੇ ਕਪਲ ਹੈਗੇ ਅਸੀਂ। ਕਹਿ ਰਹੇ ਦੋਨੋਂ ਬੋਨੇ ਬੋਨੇ ਭੈਣ ਇਹਨਾਂ, ਕਹਿ ਰਹੇ ਨਾਈਸ ਕਪਲ, ਨਾਈਸ। ਮੈਂ ਕਿਹਾ ਭੈਣ ਭਰਾ ਹੈਗੇ ਆ ਆਪਾਂ।
ਮੈਂ ਕੀ ਕਹਿਣਾ ਸੀ, ਗੱਲ ਹੀ ਭੁੱਲ ਗਈ, ਚਲੋ।
ਬਦੋ ਬਦੀ, ਬਹੁਤ ਜ਼ਿਆਦਾ ਬਦੋ ਬਦੀ।
ਮੌਕਾ ਮਿਲੇ ਕਦੀ।
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ, ਹੁਣ ਅਸੀਂ ਜਾ ਰਹੇ ਹਾਂ ਬੈਂਕਾਕ।
ਦੇਖ ਲਓ ਬਾਈ, ਇਹ ਕਰਤੂਤ ਆ ਇਹਨਾਂ ਦੀ। ਇਹਨੇ ਅੱਜ ਤੱਕਰ ਇੰਨੇ ਬਲੌਗ ਪਾਏ ਆ, ਇਹ ਬਲੌਗਰ ਹੀ ਸੀ ਅਸਲ 'ਚ ਨਾ, ਇਹ ਦੋਨੇ ਭੈਣ ਭਰਾ ਬਲੌਗਰ ਆ। ਇਹਨਾਂ ਨੂੰ ਕੀਰਤਨੀਏ ਆਪਾਂ ਕਹਿ ਨਹੀਂ ਸਕਦੇ ਦੋਨਾਂ ਨੂੰ, ਕਿਉਂਕਿ ਇਹ ਕੀਰਤਨ ਅਹ, ਜਿਹੜੀ ਵੀ ਕਥਾਵਾਚਕ ਆ, ਕੋਈ ਕੀਰਤਨੀਏ ਆ, ਉਹ ਇਦਾਂ ਦੇ ਨਹੀਂ ਹੁੰਦੇ ਵੀ ਬਲੌਗ ਪਾਈ ਜਾਂਦੇ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੂੰ ਲਾਹਨਤਾਂ ਪਾਉਣੇ ਆਪਾਂ, ਤੁਸੀਂ ਇਹ ਦੇਖ ਲਓ ਵੀ ਇੰਨੇ ਬਲੌਗ ਇਹਨਾਂ ਦੇ ਪਾਏ ਵੇ ਸੀ ਤੇ ਪਰ ਕਿਸੇ ਦੇ ਵਿੱਚ ਵੀ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਅਸੀਂ ਭੈਣ ਭਰਾ ਹਾਂ। ਮੈਂ ਖੁਦ ਯਾਰ ਇਹਨਾਂ ਨੂੰ ਮੀਆਂ ਬੀਵੀ ਸਮਝੀ ਗਿਆ ਤੇ ਹਸਬੈਂਡ ਵਾਈਫ ਸਮਝੀ ਗਿਆ ਹੁਣ ਤੱਕਰ, ਜਿੰਨੇ ਵੀ ਇਹਨਾਂ ਦੇ ਬਲੌਗ ਦੇਖੇ, ਜਿੰਨੇ ਵੀ, ਮਤਲਬ ਮੈਂ ਖੁਦ ਇਹ ਸਮਝੀ ਗਿਆ ਵੀ ਇਹ ਹਸਬੈਂਡ ਵਾਈਫ ਆ, ਕਿਉਂਕਿ ਹਰੇਕ ਬੰਦਾ ਇਹੀ ਸਮਝਦਾ ਸੀ ਬਾਈ। ਤੇ ਇਹ ਇਹਨਾਂ ਨੇ ਜਾਣਬੁੱਝ ਕੇ ਇਹ ਗੱਲ ਛਪਾਈ ਸੀ ਕਿ ਵੀ ਅਸੀਂ ਭੈਣ ਭਰਾ, ਤਾਂ ਕਿ ਲੋਕ ਇਹਨਾਂ ਨੂੰ ਦੇਖਣ। ਤੇ ਅਸਲ ਦੇ ਵਿੱਚ ਦੇਖੋ ਯਾਰ, ਸਿੱਖੀ ਦੇ ਭੇਸ ਦੇ ਵਿੱਚ ਇੱਕ ਕਹਿ ਦਈਏ ਮਸੰਦ ਕਹਿ ਲਓ ਜਾਂ ਭੇੜੀਏ ਕਹਿ ਸਕਦੇ ਆਪਾਂ ਇਹਨਾਂ ਨੂੰ, ਕਿਉਂਕਿ ਯਾਰ ਮੈਂ ਕਹੂੰਗਾ ਵੀ ਐਡੇ ਗਿਰੇ ਲੋਕ ਵੀ ਹੋ ਸਕਦੇ ਆ ਯਾਰ, ਵੀ ਤੁਸੀਂ ਭੈਣ ਭਰਾ ਐ ਤਾਂ ਤੁਸੀਂ ਸ਼ੋਅ ਕਿਉਂ ਨਹੀਂ ਕਰਦੇ ਵੀ ਅਸੀਂ ਭੈਣ ਭਰਾ ਐ? ਹਰ ਇੱਕ ਵੀਡੀਓ ਤੁਸੀਂ ਇਦਾਂ ਪਾਉਣੇ ਆ ਵੀ ਜਿੱਦਾਂ ਹਸਬੈਂਡ ਵਾਈਫ ਪਾਉਂਦੇ ਆ। ਸਵੀਮਿੰਗ ਪੂਲ ਦੇ ਵਿੱਚ ਨਹਾਉਂਦਿਆਂ ਦੀ ਵੀਡੀਓ ਆਈ ਆ, ਮਤਲਬ ਕੱਪੜੇ ਪਾਏ ਹੋਏ ਸੀ ਭਾਵੇਂ, ਪਰ ਨਹਾਉਂਦੇ ਸੀ ਇਕੱਠੇ ਇਹ। ਕੋਈ ਦੱਸੋ ਭੈਣ ਭਰਾ ਅੱਜ ਕੱਲ ਕਿੰਨੇ ਕੁ ਯਾਰ ਇਦਾਂ ਸਿੱਖ, ਜਿਹੜੇ ਸਿੱਖ ਬੀਬੀਆਂ ਅੰਮ੍ਰਿਤਧਾਰੀ ਵੀ ਸਿੱਖ ਹੈਗੇ ਆ, ਇਦਾਂ ਕੌਣ ਆ ਜਿਹੜੇ ਭੈਣ ਭਰਾ ਇਕੱਠੇ ਮਤਲਬ ਸਵੀਮਿੰਗ ਪੂਲ 'ਚ ਨਹਾ ਕੇ, ਚਲੋ ਯਾਰ ਨਹਾਉਣਾ ਵੀ ਆ ਤੁਹਾਡੀ ਸ਼ਰਧਾ ਹੈ, ਭੈਣ ਭਰਾਵਾਂ ਦਾ ਕੋਈ ਉਹ ਨਹੀਂ ਹੁੰਦਾ, ਪਰ ਤੁਸੀਂ ਵੀਡੀਓ ਪਾਉਣੇ ਆ, ਨੈੱਟ ਤੇ ਪਾਉਣੇ ਆ ਵੀਡੀਓ, ਆਪਦੇ ਬਲੌਗ ਪਾਉਣੇ ਆ ਉਹਦਾ ਨਹਾਉਂਦਿਆਂ ਦਾ, ਤੇ ਕਿੱਡੀ ਘਟੀਆ ਹਰਕਤ ਕਰਦੇ ਆ ਤੁਸੀਂ। ਫਿਰ ਤੁਸੀਂ ਕਹਿੰਦੇ ਆ ਯਾਰ ਵੀ ਲੋਕ ਸਾਨੂੰ ਐਂ ਕਹਿੰਦੇ ਐਂ ਕਹਿੰਦੇ ਆ, ਲੋਕ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਆ। ਲੋਕ ਤਾਂ ਬਾਈ ਜੋ ਦੇਖਣਗੇ ਉਹੀ ਉਹੀ ਕਰਨ, ਉਹੀ ਕਹਿਣਗੇ ਨਾ। ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਭੈਣ ਭਰਾ, ਇਹ ਤਾਂ ਹੁਣ ਪਤਾ ਲੱਗਿਆ ਜਦੋਂ ਇਹਨਾਂ ਦੀ ਇਹ ਜਿਹੜੀ ਮਤਲਬ ਪਜਾਮਾ ਫਟੇ ਵਾਲੀ ਵੀਡੀਓ, ਜਿਹਦੇ ਜਿਹਦੇ ਪਿੱਛੇ ਇਹਨਾਂ ਨੂੰ ਸਾਰੇ ਸਾਰੀ ਸਿੱਖ ਜਗਤ ਨੇ ਲਾਹਣਤਾਂ ਪਾਈਆਂ। ਤੇ ਆਖਰ ਨੂੰ ਇਹਨਾਂ ਨੇ ਹੁਣ ਇਹ ਦੇਖੋ ਬਈ ਇਹਨਾਂ ਨੇ ਬਲੌਗ ਨਹੀਂ ਛੱਡੇ, ਕੀਰਤਨ ਛੱਡਤਾ। ਮਤਲਬ ਕੀਰਤਨ ਕਰਨਾ ਕਹਿੰਦੇ ਅਸੀਂ ਛੱਡ ਦਿੰਨੇ ਆ ਜੇ ਲੋਕ ਕਹਿੰਦੇ ਆ ਤਾਂ ਬਈ ਇਹਦਾ ਮਤਲਬ ਇਹ ਹੋ ਗਿਆ ਵੀ ਕੀਰਤਨ ਕਰਨਾ ਛੱਡ ਦਿੰਨੇ ਆ ਅਸੀਂ, ਪਰ ਬਲੌਗ ਨਹੀਂ ਛੱਡਣੇ, ਬਲੌਗ ਉਵੇਂ ਹੀ ਪਾਈ ਜਾਂਦੇ ਆ। ਇਹਦੀ ਭਾਸ਼ਾ ਦੇਖੋ ਤੁਸੀਂ ਵੀ ਇਦਾਂ ਦੇ ਲੋਕਾਂ ਨੂੰ ਯਾਰ ਅੰਮ੍ਰਿਤ ਕਿਉਂ ਛਕਾਉਣੇ ਆ ਤੁਸੀਂ? ਪਹਿਲਾਂ ਕੋਈ ਮਾਪਦੰਡ ਹੋਣਾ ਚਾਹੀਦਾ ਅੰਮ੍ਰਿਤ ਦਾ ਵੀ।
ਤੇ ਮੈਂ ਇਹ ਕਹਿਣਾ ਬਈ, ਇਸ ਅੰਮ੍ਰਿਤ ਛਕਾਉਣ ਦਾ ਵੀ ਇੱਕ ਮਾਪਦੰਡ ਹੋਣਾ ਚਾਹੀਦਾ ਵੀ ਇਦਾਂ ਦੇ ਲੋਕਾਂ ਨੂੰ ਜਦੋਂ ਤੁਸੀਂ ਛਕਾਉਣੇ ਆ ਅੰਮ੍ਰਿਤ ਤੇ ਪ੍ਰਚਾਰਕ ਬਣਾਉਣੇ ਆ, ਤਾਂ ਇਹ ਕਿੱਦਾਂ ਦਾ ਪ੍ਰਚਾਰ ਕਰਦੇ ਆ, ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਤੇ ਇਹ ਦੇਖੋ ਤੁਸੀਂ ਵੀ ਇਹਨਾਂ ਨੇ ਉਹ ਲਫ਼ਜ਼ ਬੋਲੇ, ਉਦਾਂ ਦੀਆਂ ਵੀਡੀਓ ਪਾਈਆਂ ਜਿਹੜੀਆਂ ਸਾਰੀ ਸਿੱਖ ਜਗਤ ਨੂੰ ਮਤਲਬ ਇੱਕ ਝੰਜੋੜਨ ਵਾਲੀਆਂ ਵੀਡੀਓ ਸੀਗੀਆਂ, ਜਿਹੜੀਆਂ ਮਤਲਬ ਇਹ ਸੀਗਾ ਯਾਰ ਵੀ ਸਾਡੇ ਸਿੱਖ ਵੀ ਇਦਾਂ ਕਰ ਸਕਦੇ ਯਾਰ। ਅਸੀਂ ਹੋਰ ਹੋਰ ਧਰਮਾਂ ਦੇ ਲੋਕਾਂ ਨੂੰ ਤਾਂ ਅਸੀਂ ਕਹਿੰਦੇ ਆ ਯਾਰ ਵੀ ਸਾਡਾ ਬਦਨਾਮੀ ਕਰਦੇ ਆ, ਬੇਅਦਬੀ ਕਰਦੇ ਆ। ਇਦੂੰ ਵੱਡੀ ਬੇਅਦਬੀ ਕਿਹੜੀ ਹੈ ਯਾਰ, ਜਿਹੜੀ ਇਹਨਾਂ ਨੇ ਮਤਲਬ ਐਦਾਂ ਦੀਆਂ ਗੱਲਾਂ ਘਟੀਆ ਕੋਈ ਕੀਰਤਨੀਆਂ ਅੱਜ ਤੱਕ ਨਹੀਂ ਮੈਂ ਦੇਖਿਆ ਯਾਰ, ਜਿਹੜਾ ਆਮ ਕੋਈ ਮਤਲਬ ਕੀਰਤਨੀਆਂ ਕੋਈ ਗ੍ਰੰਥੀ ਆ, ਉਹ ਵੀ ਨਹੀਂ ਦੇਖਿਆ ਇਦਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਦਾ ਜਿਹੜੀਆਂ ਇਹਨਾਂ ਨੇ ਕਰੀਆਂ। ਦੂਜੀ ਗੱਲ ਇਹ ਆ ਵੀ ਇਹ ਇਹ ਆਹ ਵੱਡੀ ਗੱਲ ਦੇਖੋ ਤੁਸੀਂ ਬਈ ਬਲੌਗਰ ਸੀਗੇ ਇਹ, ਸਿਰਫ ਬਲੌਗਰ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਅਸੀਂ ਤਾਂ ਇਕੱਲੇ ਬਲੌਗ 'ਚ ਹੀ ਧਿਆਨ ਆ ਸਾਡਾ ਤਾਂ। ਤੇ ਲੋਕ ਇਹਨਾਂ ਨੂੰ ਸੱਦਦੇ ਆ, ਲੋਕ ਇਹਨਾਂ ਨੂੰ ਸੱਦਦੇ ਆ, ਪ੍ਰੋਗਰਾਮ ਕਰਾਉਂਦੇ ਆ ਇਹਨਾਂ ਤੋਂ, ਵੱਡੇ ਤੋਂ ਵੱਡੇ ਪ੍ਰੋਗਰਾਮ, ਇਹਨਾਂ ਨੂੰ ਲੱਖਾਂ ਰੁਪਏ ਦੇ ਕੇ ਘਰੇ ਸੱਦਦੇ ਆ। ਤੁਸੀਂ ਵਿਚੋਲੇ ਇਹਨਾਂ ਨੂੰ ਬਣਾਉਣੇ ਆ ਇੱਕ ਤਰ੍ਹਾਂ ਵੀ ਜਦੋਂ ਮੰਨ ਲਓ ਆਪਾਂ ਕੋਈ ਪਾਠ ਕਰਾਉਣਾ ਜਾਂ ਕੋਈ ਹਨਾ ਕੋਈ ਸਮਾਗਮ ਕਰਾਉਣਾ, ਤਾਂ ਤੁਸੀਂ ਇਹਨੂੰ ਵਿਚੋਲੇ ਹੀ ਬਣਾ ਲਿਆ ਵੀ ਪ੍ਰਮਾਤਮਾ ਦੇ ਅੱਗੇ ਸੰਨ ਦੇ ਵਿੱਚ ਇਹਨਾਂ ਨੂੰ ਫਸਾ ਲਿਆ ਵੀ ਤੁਸੀਂ ਯਾਰ ਤੁਸੀਂ ਸਾਡੇ ਲਈ ਅਰਦਾਸ ਕਰੋ। ਤੇ ਉਹ ਤੁਸੀਂ ਆਪ ਖੁਦ ਕਿਉਂ ਨਹੀਂ ਅਰਦਾਸ ਕਰ ਸਕਦੇ? ਇਹ ਹੁੰਦਾ ਵੀ ਮੇਰੀ ਗੱਲ ਸੁਣੋ ਬਈ ਭਰਾਵੋ, ਜਿਹੜੀ ਮੈਂ ਗੱਲ ਕਹਿਣਾ ਚਾਹਣਾ ਵੀ ਮਤਲਬ ਹੁਣ ਤੁਸੀਂ ਤੂੰ ਕੋਈ ਵੀ ਆ, ਤੁਸੀਂ ਲਾ ਲਓ ਆਪਦੇ ਤੇ, ਕੋਈ ਵੀ ਜਿੰਨੇ ਵੀਰ ਮੇਰੀ ਵੀਡੀਓ ਦੇਖਦੇ ਆ ਸਾਰੇ ਆਪੋ ਆਪਣੇ ਤੇ ਲਾ ਕੇ ਦੇਖੋ ਕਿ ਤੁਸੀਂ ਆਪਦੇ ਗੁਰੂ ਨੂੰ ਅਰਦਾਸ ਨਹੀਂ ਕਰ ਸਕਦੇ ਯਾਰ, ਤੁਹਾਡੇ ਮੂੰਹ ਹੈ ਨਹੀਂ ਕਿ ਤੁਸੀਂ ਅਰਦਾਸ ਕਿਉਂ ਐਡੇ ਤੁਸੀਂ ਕਿੱਡੇ ਕਿ ਤੁਸੀਂ ਪਾਪੀ ਆ ਜਿਹੜੇ ਤੁਸੀਂ ਅਰਦਾਸ ਨਹੀਂ ਕਰ ਸਕਦੇ। ਤੁਸੀਂ ਖੁਦ ਅਰਦਾਸ ਕਰੋ, ਤੁਸੀਂ ਕਿਸੇ ਤੋਂ ਕਰਾਉਣੇ ਆ, ਇਹਨਾਂ ਤੋਂ ਪੈਸੇ ਦੇ ਦੇ ਕੇ ਇਹਨਾਂ ਨੂੰ ਲਿਆਉਣੇ ਆ, ਫਿਰ ਇਹ ਵਿਹਲੜ ਲਾਣਾ, ਬਲੌਗ ਪਾਉਂਦੇ ਆ, ਐਸ ਪ੍ਰਸਤੀ ਤੇ ਰੱਖੇ ਵੇ ਆ ਇਹ ਤੁਹਾਡੇ ਵੀ ਐਸ ਪ੍ਰਸਤੀ ਕਰੋ। ਇਦਾਂ ਦੇ ਲੋਕਾਂ ਦੀ ਗੱਲ ਕਰਦਾ, ਵੱਡੇ ਤੋਂ ਵੱਡੇ ਪ੍ਰਚਾਰਕਾਂ ਨੂੰ ਮੈਂ ਸਲੂਟ ਕਰਦਾ ਜਿਹੜੇ ਚੰਗੇ ਪ੍ਰਚਾਰਕ ਆ, ਕਥਾਵਾਚਕ ਆ, ਗਿਆਨੀ ਪਿੰਦਰਪਾਲ ਵਰਗੇ ਤੇ ਗੁਰਇਕਬਾਲ ਵਰਗੇ ਤੇ ਹੋਰ ਵੀ ਬਹੁਤ ਆ, ਬਾਬਾ ਮਸਕੀਨ ਸੀ, ਮੈਂ ਖੁਦ ਬਹੁਤ ਸੁਣੇ ਆ ਤੇ ਬਹੁਤ ਵਧੀਆ ਲੱਗਦੀਆਂ ਸੀ ਗੱਲਾਂ। ਪਰ ਹਾਲੇ ਤੱਕ ਮੈਂ ਆਪਦੇ ਆਪ ਨੂੰ ਇੰਨਾ ਨਹੀਂ ਸਮਝਦਾ, ਇੰਨੀ ਔਕਾਤ ਨਹੀਂ ਆਪਦੀ ਸਮਝਦਾ ਵੀ ਮੈਂ ਮਤਲਬ ਮੈਂ ਵੀ ਦਾੜ੍ਹੀ ਕੇਸ ਰੱਖਾਂ ਤੇ ਮੈਂ ਵੀ ਕਿਰਪਾਨ ਪਾਵਾਂ, ਇਹ ਨਹੀਂ ਮੈਂ ਸਮਝਦਾ ਆਪਦੇ ਆਪ ਨੂੰ, ਇਸ ਲਾਇਕ ਨਹੀਂ ਸਮਝਦਾ ਮੈਂ। ਤੇ ਇਹ ਲੋਕ ਯਾਰ ਚੱਕ ਕੇ ਇਦਾਂ ਹੀ ਮਤਲਬ ਅੰਮ੍ਰਿਤ ਛਕ ਕੇ ਤੇ ਬਦਨਾਮੀ ਕਰਦੇ ਫਿਰਦੇ ਆ ਯਾਰ, ਦੱਸੋ। ਇਹ ਬਾਈ ਇਹੋ ਜਿਹੇ ਲੋਕਾਂ ਤੇ ਨੱਥ ਪਾਉਣੀ ਪਊਗੀ ਕਮੇਟੀਆਂ ਨੂੰ। ਤੇ ਦੂਜੀ ਗੱਲ, ਆਪਾਂ ਜਦੋਂ ਬੁਲਾਉਣੇ ਆ ਇਹਨਾਂ ਨੂੰ ਤੇ ਆਪਾਂ ਨੂੰ ਵੀ ਇਹ ਗੱਲਾਂ ਧਿਆਨ ਰੱਖਣੀਆਂ ਪੈਣਗੀਆਂ ਧਿਆਨ 'ਚ ਵੀ ਇਹ ਕੌਣ ਆ ਲੋਕ, ਕੀ ਕਰ ਰਹੇ ਆ ਇਹ। ਤੇ ਧੰਨਵਾਦ ਬਾਈ, ਇੰਨੀ ਕੁ ਗੱਲਬਾਤ ਕਰਨੀ ਸੀ, ਜ਼ਿਆਦਾ ਵੱਡੀ ਵੀਡੀਓ ਹੋ ਜੂਗੀ।